ਸੂਰੀ ਸਾਹਿਬ, ਨਾ ਤੁਸੀਂ ਸੋਨਾ ਪਾਇਆ, ਨਾ ਮੈਂ ਸੋਨਾ ਪਾਇਆ, ਗਲ 'ਚ ਵੀ ਨਹੀਂ, ਤੁਸੀਂ ਵੀ ਨਹੀਂ ਪਾਇਆ ਨਾ, ਵੀ ਆਮ ਬੰਦੇ ਲਈ ਖਾਬ ਹੀ ਰਹਿ ਜਾਊਗਾ ਸੋਨਾ ਪਾਣਾ।
ਤੁਸੀਂ ਇਹ ਗੱਲ ਤਾਂ ਕਹਿ ਰਹੇ ਆ ਕਿਉਂਕਿ ਸੋਨੇ ਦਾ ਰੇਟ ਫਿਰ ਤੋਂ ਚੜ ਗਿਆ, ਵੱਧ ਗਿਆ, ਤੇਜ਼ੀ ਆਈ ਆ।
ਜੀ।
rakesh sabi, ਦੇਖੋ ਇੱਕ ਇਹ ਵੀ ਕਹਾਵਤ ਹੈ, ਕਹਿੰਦੇ ਕਿ ਤੁਸੀਂ ਪੈਸੇ ਨੂੰ ਸਾਂਭ ਨਹੀਂ ਸਕਦੇ, ਪਰ ਜੇ ਸੋਨਾ ਸਾਂਭ ਲਓ, ਸਮਾਂ ਵੀ ਸਾਂਭ ਹੋ ਜਾਂਦਾ, ਪੈਸਾ ਵੀ ਸਾਂਭ ਹੋ ਜਾਂਦਾ, ਕਿਉਂਕਿ ਸੋਨੇ ਦੇ ਰੇਟ 'ਚ ਤੇਜ਼ੀ ਆਉਂਦੀ ਰਹਿੰਦੀ ਆ।
ਬਿਲਕੁਲ।
ਸਾਡੀਆਂ ਜਿਹੜੀਆਂ ਭੈਣਾਂ ਆ, ਮਾਵਾਂ ਆ, ਉਹਨਾਂ ਦੀ ਸੋਚ ਇਹੀ ਹੁੰਦੀ ਹੈ ਕਿ ਹਰ ਦੀਵਾਲੀ, ਹਰ ਦੁਸ਼ਹਿਰੇ 'ਤੇ ਜਾਂ ਕੋਈ ਵੀ ਸੀਜ਼ਨ ਤਿਉਹਾਰ ਦਾ ਆਉਂਦਾ ਵੀ ਆਪਾਂ ਉਹ 'ਤੇ ਸੋਨਾ ਬਣਾ ਲਈਏ, ਕਿਉਂਕਿ ਸੋਨਾ ਅਗਾਂਹ ਕੰਮ ਆਊਗਾ, ਬੱਚਿਆਂ ਦੇ ਕੰਮ ਆਊਗਾ, ਨਵੀਆਂ ਨਸਲਾਂ ਦੇ ਕੰਮ ਆਊਗਾ।
ਜੀ।
ਪਰ ਆਮ ਬੰਦੇ ਤੋਂ ਹੁਣ ਸੋਨਾ ਖਰੀਦਣਾ ਮੈਨੂੰ ਲੱਗਦਾ ਔਖਾ ਹੋ ਗਿਆ। ਸੰਜੇ ਦੱਤ ਨੇ ਵੀ ਭਲੇ ਟਾਈਮ 'ਚ ਹੀ ਕਹਿ ਦਿੱਤਾ, ਗਲ 'ਚ ਕਰਨਾ ਪਿਆ 50 ਤੋਲਾ, 50 ਤੋਲਾ। ਜੇ ਅੱਜ ਦੇ ਟਾਈਮ 50 ਤੋਲੇ ਦੀ ਚੇਨ ਬਣਾਉਣੀ ਹੋਵੇ ਨਾ, ਤਾਂ ਮੇਕਿੰਗ ਚਾਰਜਸ ਪਾ ਕੇ 37.5 ਲੱਖ ਦੀ ਬਣ ਜਾਣੀ ਆ। ਮਤਲਬ ਮੈਂ ਕਹਿੰਦਾ ਬਹੁਤ ਔਖਾ ਆ, ਅੰਬਾਨੀ ਨੂੰ ਉੱਦਾਂ ਸ਼ੌਂਕ ਨਹੀਂ, ਉਹ ਉਹੀ ਪਾ ਸਕਦੇ ਆ।
ਜੋ ਕਿ ਸੁਪਨਾ ਹੀ ਲੱਗਦਾ ਮੈਨੂੰ।
ਫਿਰ 37.5 ਲੱਖ ਦੀ ਚੇਨ ਬਣਨੀ ਜੇ 50 ਤੋਲੇ ਦੀ ਹੋਵੇ, ਵਿਚ ਮੀਨਸ ਅੱਜ ਦੇ ਸਮੇਂ ਇੱਕ ਤੋਲੇ ਦੀ ਕੀਮਤ ਜਿਹੜੀ ਸੋਨੇ ਦੀ ਆ ਉਹ 74,100 ਆ, ਔਰ ਪਿਛਲੇ 2 ਦਿਨਾਂ 'ਚ 1000 ਰੁਪਈਆ ਵਧਿਆ। ਤੇ ਜੇ ਚਾਂਦੀ ਦੀ ਗੱਲ ਕਰੀਏ ਤਾਂ ਚਾਂਦੀ ਜਿਹੜੀ ਇੱਕ ਤੋਲਾ ਆ ਉਹ 8500 ਹੋ ਗਈ, ਔਰ ਪਿਛਲੇ 2-3 ਦਿਨਾਂ 'ਚ 500 ਰੁਪਈਆ ਵਧਿਆ। ਔਰ ਦੱਸਿਆ ਜਾ ਰਿਹਾ ਕਿ ਥੋੜ੍ਹੇ ਸਮੇਂ 'ਚ ਹੀ 3500 ਰੁਪਏ ਦਾ ਜਿਹੜਾ ਵਾਧਾ ਆਇਆ ਸੋਨੇ ਦੇ ਵਿੱਚ। ਔਰ ਹੁਣ ਇਹ ਵੀ ਦੱਸਿਆ ਜਾ ਰਿਹਾ ਕਿ ਆਉਣ ਵਾਲੇ ਸਮੇਂ ਵਿੱਚ ਦੀਵਾਲੀ ਆਉਣ ਵਾਲੀ ਆ, ਤਾਂ ਦੀਵਾਲੀ 'ਚ ਰੇਟ ਹੋਰ ਤੇਜ਼ ਹੋ ਸਕਦਾ। ਮਤਲਬ ਆਮ ਬੰਦਾ ਜਿਹੜਾ ਆ ਉਹਦਾ ਤਮੰਨਾ, ਜਿਹਨਾਂ ਕੋਲ ਹਾਲੇ ਤੱਕ ਸੋਨਾ ਨਹੀਂ ਹੈਗਾ, ਉਹਦੇ ਲਈ ਖਾਬ ਲੈਣਾ ਵੀ ਬਹੁਤ ਔਖਾ ਹੋ ਗਿਆ, ਕਿਉਂਕਿ ਬਹੁਤੇ ਜਿਹੜੇ ਲੋਕ ਆ, ਆਪਣੇ ਪੰਜਾਬ ਦੀ ਗੱਲ ਕਰੀਏ, ਕਿਉਂਕਿ ਆਪਾਂ ਜੇ ਕਰੀਏ ਐਵਰੇਜ ਸੈਲਰੀ ਜਿਹੜੀ ਆ ਉਹ 15,000 'ਤੇ ਆ ਕੇ ਟਿਕ ਜਾਂਦੀ ਆ, ਤਾਂ 15,000 'ਚ ਤਾਂ ਘਰ ਦੇ ਖਰਚੇ ਨਹੀਂ ਚੱਲਦੇ, ਤੇ ਫਿਰ 2 ਤੋਲੇ ਦੀ ਚੇਨ ਜਾਂ 1 ਤੋਲੇ ਦੀ ਚੇਨ ਜਾਂ ਬਾਲੀਆਂ ਬਣਾਉਣੀਆਂ ਉਹ ਬਹੁਤ ਔਖਾ ਹੋ ਜਾਂਦਾ।
ਬਿਲਕੁਲ। ਨਹੀਂ, ਫਿਰ ਇਹ ਕਿੱਦਾਂ ਸੋਨੇ ਦਾ ਰੇਟ ਘਟੂਗਾ ਵੀ ਕਦੇ ਕਿ ਨਹੀਂ?
ਦੇਖੋ, ਅੱਜ ਤੱਕ ਅਸੀਂ ਤਾਂ ਦੇਖਿਆ ਨਹੀਂ ਕਿ ਆਪਣੀ ਨੌਲੇਜ 'ਚ ਸੁਣਿਆ ਨਹੀਂ, ਲੇਕਿਨ ਦੱਸਦੇ ਕਿ ਕਈ ਵੇਲੇ ਤਾਂ ਬੈਂਕਾਂ ਵਾਲੇ ਖੇਪ ਕੱਢਦੇ ਆ ਨਾ ਕਿ ਆਹ ਸੋਨਾ ਜੀ ਚੱਕ ਲਓ, ਸਟਾਕ ਕਲੀਅਰ ਕਰਨਾ ਹੁੰਦਾ ਬੈਂਕਾਂ ਨੇ ਵੀ, ਤਾਂ ਉਦੋਂ ਕੰਪੀਟੀਸ਼ਨ ਦੇ ਚੱਕਰ 'ਚ ਰੇਟ ਘੱਟ ਹੋ ਸਕਦਾ, ਲੇਕਿਨ ਉਹ ਥੋੜ੍ਹੇ ਸਮੇਂ ਲਈ ਹੁੰਦਾ, ਪਰਮਾਨੈਂਟ ਕਦੀ ਇੱਦਾਂ ਘਟਦਾ ਨਹੀਂ ਆ ਕਿ ਪਹਿਲਾਂ ਅੱਜ ਜੇ 74,100 ਹੋ ਗਿਆ ਤਾਂ ਮੰਨ ਲਓ ਕੱਲ੍ਹ ਨੂੰ 73,000 ਹੋ ਜਾਊਗਾ ਜਾਂ 72,000 ਹੋ ਜਾਊਗਾ। ਤਾਂ ਕੁਝ ਸਮੇਂ ਲਈ ਹੋ ਸਕਦਾ ਜਦੋਂ ਕੰਪੀਟੀਸ਼ਨ ਹੋ ਜਾਵੇ, ਕਿਸੇ ਬੈਂਕ ਨੇ ਆਪਣਾ ਸਟਾਕ ਕਲੀਅਰ ਕਰਨਾ ਹੋਵੇ, ਬੈਂਕਾਂ ਨੇ ਸਟਾਕ ਕਲੀਅਰ ਕਰਨਾ ਹੁੰਦਾ, ਤਾਂ ਉਦੋਂ ਥੋੜ੍ਹੇ ਸਮੇਂ ਲਈ ਹੋ ਸਕਦਾ ਕਿ ਥੋੜ੍ਹਾ ਜਿਹਾ ਰੇਟ ਕੰਪੀਟੀਸ਼ਨ 'ਚ ਘੱਟ ਜਾਵੇ, ਲੇਕਿਨ ਪਰਮਾਨੈਂਟ ਨਹੀਂ ਘਟਦਾ ਹੁੰਦਾ। ਤਾਂ rakesh sabi, ਇਹੀ ਪ੍ਰਤੀਤ ਹੋ ਰਿਹਾ ਕਿ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਆ, ਔਰ ਸੋਨੇ ਦੀ ਕੀਮਤਾਂ ਜਿਹੜੀਆਂ ਅਸਮਾਨ ਨੂੰ ਵੀ ਟੱਪ ਗਈਆਂ, ਬੁਰਜ ਖਲੀਫਾ ਤੋਂ ਵੀ ਉੱਤੇ ਹੋ ਗਈਆਂ। ਪਰ ਇੱਕ ਗੱਲ ਹੋਰ ਆ, ਆਪਣੇ ਪੰਜਾਬ 'ਚ ਕੌਡੀਆਂ ਦੇ ਭਾਅ ਵਿਕਣਾ, ਪੁੱਛੋ ਕਿਵੇਂ?
ਕਿਵੇਂ?
ਜਿਹੜੇ ਸਨੈਚਰ ਆ ਉਹ ਸੰਜੇ ਦੱਤ ਦੇ ਭਾਵੇਂ ਗਲ 'ਚੋਂ ਵੀ ਚੇਨੀ ਕੱਢ ਕੇ ਲੈ ਜਾਣ, ਉਹ 37.5 ਲੱਖ ਦੀ ਆ, ਉਹਨਾਂ ਨੇ ਜਾ ਕੇ ਉਹ ਵੀ 2000 'ਚ ਵੇਚ ਦੇਣੀ ਆ, ਕਿਉਂਕਿ ਆਪਣੇ ਪੰਜਾਬ 'ਚ ਭਾਅ ਕੌਡੀਆਂ ਦਾ ਹੀ ਰਹਿਣਾ।
ਸਹੀ ਗੱਲ ਹੈ।
ਹੁਣ ਆਪਾਂ ਕੱਲ੍ਹ ਵੀ ਖਬਰ ਪੇਸ਼ ਕੀਤੀ ਆ, ਇੱਕ ਮੈਂ ਹੋਰ ਵੀ ਚੈਨਲ 'ਤੇ ਦੇਖ ਰਿਹਾ ਸੀ, ਕਿਤੇ ਖਬਰ ਚੱਲ ਰਹੀ ਸੀ ਕਿ ਘਰਾਂ ਦੇ ਅੰਦਰ ਆ ਕੇ ਸਨੈਚਿੰਗਾਂ ਕਰਨ ਲੱਗ ਪਏ ਆ। ਤਾਂ ਜਿੰਨਾ ਮਰਜ਼ੀ ਰੇਟ ਚੜ੍ਹ ਜਾਵੇ, ਗਰੀਬ ਬੰਦੇ ਨੇ ਔਖਾ ਫਿੱਕਾ ਹੋ ਕੇ, ਪੁੱਠਾ ਸਿੱਧਾ ਹੋ ਕੇ ਮੱਥਾ ਖੱਚੀ ਕਰਕੇ, ਪਸੀਨਾ ਬਹਾ ਕੇ ਫਿਰ ਕਿਤੇ ਜਾ ਕੇ ਕੋਈ ਸੋਨੇ ਦੀ ਚੀਜ਼ ਬਣਾਉਣੀ ਹੁੰਦੀ, ਕੋਈ ਗਹਿਣਾ ਬਣਾਉਣਾ ਹੁੰਦਾ, ਪਰ ਚੋਰਾਂ ਨੇ ਉਹ ਸਨੈਚ ਕਰਕੇ, ਲੁੱਟ ਕੇ ਉਹਨਾਂ ਨੇ ਮੁੜ ਕੇ ਕੌਡੀਆਂ ਦੇ ਭਾਈ ਵੇਚਣਾ। ਤਾਂ ਆਮ ਬੰਦਾ ਇਸ ਗੱਲੋਂ ਵੀ ਕਈ ਵੇਲੇ ਡਰਦਾ ਕਿ ਬਣਾਈਏ ਕਿ ਨਾ ਬਣਾਈਏ। ਉਹਦੀ ਪਹੁੰਚ ਤਾਂ ਹੁੰਦੀ ਨਹੀਂਗੀ ਕਿਉਂਕਿ ਸੋਨਾ ਪਹੁੰਚ ਤੋਂ ਬਾਹਰ ਹੈ। ਜੇ ਬਣਾ ਵੀ ਲਵੇ, ਰੱਬ ਕਿਤੇ ਕਿਰਪਾ ਕਰ ਵੀ ਦੇਵੇ, ਤਾਂ ਜਿਹੜੇ ਮਾੜੇ ਅਨਸਰ, ਜਿਹੜੇ ਜੋਕਾ, ਜਿਹੜੇ ਭੂਤ ਆ, ਜਿਹੜੇ ਬਿਨਾਂ ਨੰਬਰ ਪਲੇਟਾਂ ਵਾਲੇ ਮੂੰਹ ਢੱਕੇ ਫਿਰਦੇ ਆ, ਤਾਂ ਇਹ ਆ ਕੇ ਜਦੋਂ ਕੰਨਾਂ ਚੋਂ ਲਾ ਲੈਂਦੇ, ਫਿਰ ਇਹ ਉਹਦੀ ਕੀਮਤ ਕੌਡੀ ਪਾਉਂਦੇ ਆ।